ਹੈਂ?
ਪ੍ਰਧਾਨ ਜੀ, ਅੱਜ ਉਦਘਾਟਨ ਕੀਤੇ ਜਾ ਰਹੇ ਨੇ, ਕਿਹੜੀ ਕਿਹੜੀ ਚੀਜ਼ ਦਾ ਉਦਘਾਟਨ?
ਸਭ ਤੋਂ ਪਹਿਲਾਂ ਤਾਂ ਜੀ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਆਹ ਰੋਡ ਕਿਰਪਾਨ ਭੇਟ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ ਰੋਡ ਔਰ ਸਤਸੰਗ ਘਰ ਤੋਂ ਆਉਂਦੀ ਆ, ਬੜਾ ਮੇਨ ਰੋਡ ਆ ਇਹ ਨਗਰ ਕੌਂਸਲ ਦੀ, ਮਤਲਬ ਸਾਡੀ ਹੱਦ ਹੀ ਇੱਕ ਤਰ੍ਹਾਂ ਦੀ ਕਹੋ ਵੀ ਸਾਡੀ ਸ਼ਹਿਰ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਆ। ਔਰ ਇਹ ਮੇਰਾ ਖਿਆਲ ਆ ਵੀ 20 ਸਾਲ ਤਾਂ ਮੈਨੂੰ ਹੋ ਗਏ ਉਰੇ ਰਹਿੰਦੇ। ਜਦੋਂ ਅਸੀਂ ਇੱਧਰੋਂ ਨਿਕਲੀਦਾ ਤੇ ਅਸੀਂ ਦੇਖ ਰਹੇ ਸੀ ਵੀ ਇਹ ਰੋਡ ਵਾਕਈ ਇੱਥੇ ਰਹਿਣਾ ਬਹੁਤ ਔਖਾ। ਹੁਣ ਤੁਸੀਂ ਅੱਗੇ ਜਾਓਗੇ ਤਾਂ ਦੇਖੋ ਮੀਂਹ ਪਿਆ ਹੋਇਆ, ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ, ਪਰ ਅੱਜ ਵੀ 3-3 ਫੁੱਟ ਦੇ ਟੋਏ ਨੇ। ਸੋ ਸਭ ਤੋਂ ਪਹਿਲੀ ਸ਼ੁਰੂਆਤ ਅਸੀਂ ਇਹ ਆਪਣੇ ਬਾਬਾ ਜੀ ਕਿਰਪਾਨ ਭੇਟ ਸਾਹਿਬ ਆ ਜਿਹੜੇ ਬਾਬਾ ਜੀ ਨੇ ਸਾਡੇ, ਉਹਨਾਂ ਦੀ ਵੀ ਬਹੁਤ, ਉਹਨਾਂ ਦੇ ਵੀ ਮੈਨੂੰ ਕਈ ਵਾਰ ਕਿਹਾ ਕਿ ਪ੍ਰਧਾਨ ਜੀ, ਨਗਰ ਕੀਰਤਨ ਲੰਘਦਾ ਹੁੰਦਾ ਤੇ ਬੜੀ ਸ਼ਰਮ ਆਉਂਦੀ ਆ ਵੀ ਐਡੀ ਗੁਰੂ ਦੀ ਨਗਰੀ ਆ। ਸੋ ਫਿਰ ਐਮਐਲਏ ਸਾਹਿਬ ਨਾਲ ਗੱਲ ਕੀਤੀ, ਮੈਂ ਜੀ ਸਾਰੇ ਕੰਮ ਛੱਡ ਕੇ ਪਹਿਲਾਂ ਇਹਨਾਂ ਨੂੰ ਬਣਾਈਏ। ਸੋ ਇਹਨਾਂ ਨੇ ਇਹੀ ਕਿਹਾ, ਪਹਿਲਾ ਮਤਾ ਇਹਨਾਂ ਦੀ ਹਾਜ਼ਰੀ ਵਿੱਚ ਹੀ ਅਸੀਂ ਪਾਇਆ ਸੀਗਾ ਜੀ ਇਹ।
ਕਿੰਨੀ ਕੁ ਲਾਗਤ ਨਾਲ ਜਿਹੜੇ ਅੱਜ ਉਦਘਾਟਨ ਕੀਤੇ ਜਾ ਰਹੇ ਨੇ, ਕਿੰਨੀ ਕੁ ਲਾਗਤ ਦੇ ਟੋਟਲ?
ਅੱਜ ਤਕਰੀਬਨ ਤਕਰੀਬਨ ਜੀ ਘੱਟੋ ਘੱਟ 60-70 ਕੁ ਲੱਖ ਰੁਪਏ ਦੇ ਕੰਮ ਅੱਜ ਨਗਰ ਕੌਂਸਲ ਕਰਨ ਜਾ ਰਹੀ ਆ। ਔਰ ਮੈਂ ਦੱਸਾਂ ਵੀ ਅਕਸਰ ਲੋਕ ਗਰੁੱਪਾਂ ਵਿੱਚ ਇੱਕ ਚੀਜ਼ ਪੁੱਛਦੇ ਨੇ ਕਿ ਐਸਾ ਕੰਮ ਮਾਛੀਵਾੜਾ ਨਗਰ ਕੌਂਸਲ ਕੀ ਕਰ ਜਿਹੜੇ ਪਹਿਲਾਂ ਨਹੀਂ ਹੋਏ, ਤਾਂ ਮੈਂ ਇਹ ਕਹੂੰਗਾ ਵੀ ਐਮਐਲਏ ਸਾਹਿਬ ਖੜ੍ਹੇ ਨੇ, ਮੈਂ ਖੜ੍ਹਾ, ਅਸੀਂ ਚਲੋ ਮੈਂ ਤਾਂ ਕਹੂੰਗਾ ਇਹ ਮੈਂ ਤਾਂ ਕੰਮ ਕਰਦਾ ਜੇ ਮੇਰੇ ਸਿਰ 'ਤੇ ਨੇ, ਸਾਡੀ ਟੀਮ ਖੜ੍ਹੀ ਆ। ਇਹ ਤਾਂ ਹੁਣ ਜਿਨ੍ਹਾਂ ਦੇ ਕੰਮ ਹੋ ਰਿਹਾ ਉਹੀ ਲੋਕ ਦੱਸ ਸਕਦੇ ਨੇ ਕਿ ਇਹ ਆ, ਜਿਵੇਂ ਹੁਣ ਆਹ ਗਲੀ ਦੀ ਗੱਲ ਕਰ ਰਹੇ ਹਾਂ, ਸਾਰਾ ਮਹੱਲਾ ਇਕੱਠਾ। ਸੋ ਇਹ ਦੱਸ ਸਕਦੇ ਨੇ ਕਿ 20 ਸਾਲ ਤੋਂ ਇਹ ਰੋਡ ਨਹੀਂ ਬਣਿਆ। ਸੋ ਇਸ ਤੋਂ ਵੱਧ ਹੁਣ ਅਸੀਂ ਹੋਰ ਕੀ ਦੱਸੀਏ ਵੀ ਅਸੀਂ ਕੀ ਕੰਮ ਕਰਨੇ ਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਡਾਕਟਰ ਸ਼ਰਨਜੀਤ ਨਾਮ ਹੈ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਇਹ ਰਠੌਰ ਕਲੋਨੀ 'ਚ ਰਹਿੰਦੇ ਆਪਾਂ ਜੀ।
ਕਿੰਨੇ ਕੁ ਸਮੇਂ ਤੋਂ ਮੰਗ ਸੀਗੀ ਇਹ ਸੜਕ ਦੀ?
ਮੰਗ ਸਾਡੀ ਇਹ ਬਹੁਤ ਪੁਰਾਣੀ ਮੰਗ ਸੀ ਜੀ। ਮੈਂ ਕਈ ਵਾਰ ਮੈਮੋਰੈਂਡਮ ਦਿੱਤੇ, ਪਹਿਲਾਂ ਵੀ ਸਰਕਾਰਾਂ ਆਈਆਂ, ਜਿਵੇਂ ਅਕਾਲੀ ਦਲ ਆਇਆ, ਕਾਂਗਰਸ ਆਈ, ਮੈਂ ਖੁਦ ਕਾਂਗਰਸ ਦੇ ਵਿੱਚ ਸੀਗਾ। ਮਤਲਬ ਅਸੀਂ ਇੰਨੇ ਗੇੜੇ ਮਾਰੇ, ਬਹੁਤ ਗੇੜੇ ਮਾਰੇ, ਮਤਲਬ ਸਾਨੂੰ ਨਾ ਕੋਈ ਉਮੀਦ ਹੀ ਨਹੀਂ ਸੀ ਹੈਗੀ। ਮੀਂਹ ਪੈਣ ਦਾ ਬਹੁਤ ਵੱਡੇ ਵੱਡੇ ਟੋਏ ਨੇ। ਫਿਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਮੈਂ ਭਾਜੀ ਉਹਨਾਂ ਕੋਲ ਗਿਆ, ਪ੍ਰਧਾਨ ਜੀ ਬਣੇ, ਮੈਨੂੰ ਕਿਹਾ, ਮੈਂ ਕਿਹਾ ਜੀ ਆਪਾਂ ਸੜਕ ਬਣਾਉਣੀ ਆ। ਕੋਈ ਕਾਗਜ਼ ਨਹੀਂ ਦਿੱਤਾ ਆਪਾਂ, ਕੋਈ ਮੈਮੋਰੈਂਡਮ ਨਹੀਂ ਦਿੱਤਾ, ਕਿਉਂਕਿ ਅਸੀਂ ਪਹਿਲਾਂ ਬਹੁਤ ਦਿੱਤੇ ਹੋਏ ਸੀ। ਮੈਂ ਕਿਹਾ ਚੱਕ ਕੇ ਪਾੜ ਹੀ ਦਿੰਦੇ ਆ। ਫਿਰ ਮੈਂ ਭਾਜੀ ਉਹਨਾਂ ਕੋਲ ਗਿਆ, ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਮੈਂ ਐਮਐਲਏ ਸਾਹਿਬ ਨਾਲ ਗੱਲ ਕਰਕੇ ਤੁਹਾਡੀ ਸੜਕ ਪਹਿਲ ਦੇ ਆਧਾਰ ਤੇ ਬਣਾਈ ਜਾਊਗੀ, ਵੀ ਮੈਂ ਤੁਹਾਨੂੰ ਖੁਦ ਫੋਨ ਕਰੂੰਗਾ। ਤੇ ਜਿੱਦਣ ਇਹ ਸੜਕ ਪਾਸ ਹੋਈ, ਭਾਜੀ ਉਹਨਾਂ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਮੁਬਾਰਕਾਂ ਤੈਨੂੰ ਬਹੁਤ ਬਹੁਤ। ਮੈਂ ਕਿਹਾ ਜੀ ਕਿਹੜੀਆਂ ਗੱਲ ਦੀਆਂ? ਕਹਿੰਦਾ ਤੇਰੀ ਸੜਕ ਪਾਸ ਹੋ ਗਈ। ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿਹੜੀ ਇਹ ਸੜਕ 20 ਸਾਲ ਦੀ ਨਹੀਂ ਸੀ ਬਣੀ ਤੇ ਆਮ ਆਦਮੀ ਪਾਰਟੀ ਸਰਕਾਰ ਆਉਣ ਦੇ ਬਾਅਦ ਹੁਣ ਬਣੀ ਆ ਇਹ।
ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ?
ਮੁਸ਼ਕਲਾਂ ਭਾਜੀ, ਜਦੋਂ ਮੀਂਹ ਪੈਂਦਾ ਸੀ ਅੰਦਰ ਚਿੱਕੜ ਹੋ ਜਾਂਦਾ, ਜਿਵੇਂ ਮਿੱਟੀ ਜਾਣੀ ਅੰਦਰ, ਘਰੇ ਬਾਰ-ਬਾਰ ਝਾੜੂ ਲਾਉਣਾ, ਹਨਾ, ਸਾਰੇ ਮਹੱਲੇ 'ਚ ਇਹੀ ਹਾਲ ਸੀਗਾ। ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ, ਦਿਆਲਪੁਰਾ ਸਾਹਿਬ ਦੇ ਤੇ ਪ੍ਰਧਾਨ ਜੀ ਦੇ, ਅਸ਼ੋਕ ਸੂਦ ਜੀ ਦੇ, ਤੇ ਸਾਡੇ ਪ੍ਰਧਾਨ ਜੀ, ਇਹਨਾਂ ਨੂੰ ਵੀ ਪਤਾ ਹੈ, ਇੱਥੇ ਆਉਂਦੇ ਆ, ਲੰਘਦੇ ਆ ਜਦੋਂ, ਸੁਖਵਿੰਦਰ ਸਿੰਘ ਜੀ, ਤੇ ਬਹੁਤ ਮੁਸ਼ਕਲਾਂ ਆਉਂਦੀਆਂ ਸੀ ਸਾਨੂੰ ਜੀ। ਹੁਣ ਅਸੀਂ ਇਹਨਾਂ ਦੇ ਬਹੁਤ ਦਿਲੋਂ ਧੰਨਵਾਦੀ ਹਾਂ, ਬਹੁਤ ਜ਼ਿਆਦਾ ਜੀ। ਇਦਾਂ ਹੀ ਸ਼ਹਿਰ ਦੇ ਕੰਮ ਹੁੰਦੇ ਰਹਿਣ ਬਸ।
ਐਮਐਲਏ ਸਾਹਿਬ, ਅੱਜ ਉਦਘਾਟਨ ਕਰਨ ਪਹੁੰਚੇ ਹੋਏ ਹੋ, ਕੀ ਕਿੰਨੇ ਕੁ ਸਮੇਂ ਤੋਂ ਇਹ ਲੋਕਾਂ ਦੀ ਮੰਗ ਸੀ?
ਵੀਰ ਉਹਨਾਂ ਦੱਸਣ ਮੁਤਾਬਕ ਆਪ ਮੰਨ ਰਹੇ ਨੇ ਕਿ 20 ਸਾਲ ਤੋਂ ਉੱਪਰ ਹੋ ਗਏ ਸਾਨੂੰ ਸੰਘਰਸ਼ ਕਰਦੇ ਨੂੰ ਵੀ ਇਸ ਰੋਡ ਨੂੰ ਬਣਾਉਣ ਵਾਸਤੇ, ਸੜਕ ਨੂੰ ਬਣਾਉਣ ਵਾਸਤੇ। ਤੇ ਅੱਜ ਇਹ ਜਿਹੜੀ ਸੜਕ ਦਾ ਉਦਘਾਟਨ ਆ, ਸਾਰੇ ਅਸੀਂ ਰਲ ਕੇ 20 ਲੱਖ ਲਾਗਤ ਲੱਗਣੀ ਇਹਦੇ ਉੱਪਰ, ਇਹਦਾ ਕਰ ਰਹੇ ਹਾਂ ਤੇ ਬੜਾ ਮਾਣ ਵੀ ਮਹਿਸੂਸ ਕਰਦੇ ਹਾਂ ਜਿਸ ਹਿਸਾਬ ਨਾਲ ਨਗਰ ਕੌਂਸਲ ਸਾਰੀ ਟੀਮ ਇਹਨਾਂ ਦੀ, ਪ੍ਰਧਾਨ ਜੀ ਦੇ ਨਾਲ ਜਿੰਨੇ ਵੀ ਮੈਂਬਰ ਨੇ, ਬੜੀ ਮਿਹਨਤ ਕਰ ਰਹੇ ਨੇ। ਮੈਂ ਤਾਂ ਅਕਸਰ ਗੱਲ ਵੀ ਕਰਦਾ ਹੁੰਦਾ ਵੀ ਸਮਰਾਲੇ ਵਾਲਿਆਂ ਨੂੰ ਵੀ ਕਹਿੰਦਾ ਵੀ ਸਿੱਖ ਲਿਆ ਕਰੋ ਮਾਛੀਵਾੜੇ ਵਾਲਿਆਂ ਤੋਂ ਕੁਛ ਨਾ ਕੁਛ, ਜਿਵੇਂ ਕੰਮ ਇੱਥੇ ਹੋਣ ਲੱਗੇ ਹੋਏ ਨੇ। ਤੇ ਉਹ ਤੋਂ ਬਗੈਰ 20 ਲੱਖ ਰੁਪਈਆ ਕਮੇਟੀ ਨੇ ਦਿੱਤਾ ਇੱਕ ਸ਼ੈੱਡ ਬਣਾਉਣ ਵਾਸਤੇ ਗਊਸ਼ਾਲਾ ਨੂੰ, ਉਹਦਾ ਉਦਘਾਟਨ ਆ। ਇੱਕ ਪਾਰਕ ਵਾਸਤੇ ਰੈਨੋਵੇਸ਼ਨ ਵਾਸਤੇ 15 ਲੱਖ ਦਾ ਉਦਘਾਟਨ ਤੇ ਹੋਰ ਇੱਕ ਦੋ ਉਦਘਾਟਨ ਹੋਰ ਨੇ ਤੇ ਬਹੁਤ ਵਧੀਆ ਕੰਮ ਚੱਲਣ ਲੱਗਿਆ ਹੈ ਜੀ।
ਐਮਐਲਏ ਸਾਹਿਬ, ਲੋਕ ਕਹਿੰਦੇ ਇਹ ਸੜਕ ਕਦੇ ਬਣੀ ਹੀ ਨਹੀਂ ਕਹਿੰਦੇ ਪਹਿਲਾਂ।
ਬਿਲਕੁਲ ਫਸਟ ਟਾਈਮ ਬਣਨ ਲੱਗੀ ਹੈ ਜੀ। ਤੇ ਬਾਕੀ ਗੱਲ ਹੈ, ਇਹਦਾ ਫਾਇਦਾ ਬਹੁਤ ਹੋਣਾ। ਤੁਹਾਨੂੰ ਪਤਾ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਨੂੰ ਵੀ ਇਹ ਰੋਡ ਜੋੜਦੀ ਹੈ ਤੇ ਦੂਜੇ ਪਾਸੇ ਸ਼ਹਿਰ ਨੂੰ ਵੀ ਜਾਂਦੀ ਹੈ। ਇੱਕ ਵੱਡੀ ਮੰਗ ਸੀਗੀ ਆਪਣੇ Machhiwara ਸਾਹਿਬ ਦੀ ਇਹ, ਤੇ ਜਿਹੜੀ ਪੂਰੀ ਹੋਣ ਜਾ ਰਹੀ ਹੈ ਤੇ ਸਾਰੇ ਸਹਿਯੋਗ ਨਾਲ ਪੂਰੀ ਹੋਣ ਲੱਗੀ ਹੋਈ ਹੈ ਜੀ।